ਦੇਖੋ ਜੀ, ਗੱਲ ਭਾਵੇਂ ਅਮਰੂਦ ਦੇ ਵੱਡੇ ਬੂਟਿਆਂ ਦੀ ਹੋਵੇ, ਭਾਵੇਂ ਹੋਵੇ ਅਮਰੂਦ ਦੇ ਛੋਟੇ ਬੂਟਿਆਂ ਦੀ ਗੱਲ, ਭਾਵੇਂ ਵੈਰਾਈਟੀ ਹੋਰ ਆ, ਪਰ ਆਪਾਂ ਨਾ ਹਰ ਪ੍ਰਕਾਰ ਦੇ ਬੂਟਿਆਂ ਦੀ ਗੱਲ ਕਰਨੀ ਆ, ਭਾਵੇਂ ਅਮਰੂਦ ਦੇ ਹੋਣ, ਭਾਵੇਂ ਕਿੰਨੂ ਜਾਤੀ ਦੇ ਹੋਣ। ਅੱਜ ਆਪਾਂ ਗੱਲ ਕਰਾਂਗੇ ਸਿਰਫ ਅਮਰੂਦ ਦੇ ਬੂਟਿਆਂ ਦੀ। ਆਹ ਬੂਟਾ ਇਹ ਬਿਲਕੁਲ ਛੋਟਾ ਜੀ, ਜਾਣੀ ਇਹ ਬਾਅਦ ਦੇ ਵਿੱਚ ਲਾਇਆ ਗਿਆ ਸੀ, ਕਿਉਂਕਿ ਇੱਥੇ ਨਾ ਇੱਕ ਬੂਟੇ ਨੂੰ ਸਿਉਂਕ ਪੈ ਗਈ ਸੀ ਆਪਣੇ ਅੰਬ ਦੇ ਬੂਟੇ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਅੰਬ ਚਲਾਉਣੇ ਬਹੁਤ ਔਖੇ ਆ। ਅਤੇ ਜਾਣੀ ਗੱਲ ਕਾਹਦੀ ਕਰਨੀ ਆਪਾਂ ਵੀਡੀਓ ਦੇ ਵਿੱਚ, ਗੱਲ ਆਪਾਂ ਇਹ ਕਰਨੀ ਹੈ ਜੀ ਵੀ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜੀ। ਵੈਸੇ ਸਾਰਿਆਂ ਨੂੰ ਪਤਾ ਹੀ ਹੈ ਵੀ ਜਦੋਂ ਆਪਾਂ ਬੂਟਾ ਕਲਮ ਵਾਲਾ ਬੂਟਾ ਲੈਂਦੇ ਹਾਂ, ਆਪਾਂ ਕਲਮ ਤੋਂ ਤਿਆਰ ਹੋਇਆ ਬੂਟਾ, ਤਾਂ ਉਹ ਤੋਂ ਥੱਲੇ ਆਪਾਂ ਕੋਈ ਟਾਹਣੀ ਹਰੀ ਨਹੀਂ ਹੋਣ ਦੇਣੀ, ਹੈ ਨਾ? ਠੀਕ ਹੈ ਜੀ। ਇਸ ਗੱਲ ਦਾ ਧਿਆਨ ਬਹੁਤ ਘੱਟ ਲੋਕ ਰੱਖਦੇ ਨੇ। ਬਾਅਦ ਦੇ ਵਿੱਚ ਉਹ ਕਹਿੰਦੇ ਨੇ ਵੀ ਉਸ ਹਿਸਾਬ ਨਾਲ ਬੂਟਾ ਬਣਿਆ ਨਹੀਂ ਜਿਸ ਹਿਸਾਬ ਨਾਲ ਪੈਸੇ ਲੱਗੇ ਆ। ਹੁਣ ਤੁਸੀਂ ਆਪ ਦੇਖੋ ਵੀ ਇਸ ਆਹ ਨਿੱਕੇ ਜਿਹੇ ਆਹ ਤਿੰਨ ਚਾਰ ਫੁੱਟ ਦੇ ਬੂਟੇ ਦੇ ਥੱਲੇ ਵੀ, ਹੈ ਨਾ, ਆਪਣੀ ਆਹ ਕਲਮ ਆ ਜੀ, ਦੇਖੋ ਇੱਥੋਂ ਕਲਮ ਆ, ਇਹਦੇ ਥੱਲੇ ਵੀ ਦੇਖੋ ਤੁਸੀਂ ਇਹ ਕਿੰਨੇ ਟਾਹਣੀਆਂ ਹਰੀਆਂ ਹੋ ਰਹੀਆਂ ਨੇ, ਇੱਕ ਜੜ ਦੇ ਬਿਲਕੁਲ ਨੇੜੇ ਵੀ ਆ। ਆਹ ਦੇਖੋ ਜੀ, ਇਹਨਾਂ ਦੇ ਵਿੱਚੋਂ ਆਪਾਂ ਨਾ ਕੋਈ ਨਹੀਂ ਰੱਖਣੀ। ਦੇਖੋ ਜੀ, ਸਾਰਿਆਂ ਨੂੰ, ਬਹੁਤ ਲੋਕਾਂ ਨੂੰ ਪਤਾ ਹੋਊ ਇਹਦੇ ਬਾਰੇ, ਪਰ ਕਈ ਮੇਰੇ ਵਰਗੇ ਵੀ ਹੋਣਗੇ ਅਣਜਾਣ ਬੰਦੇ। ਉਹਨਾਂ ਨੂੰ ਜਿਵੇਂ ਮੰਨ ਲਓ ਕਿਸੇ ਬੰਦੇ ਨੇ ਘਰੇ ਬੂਟਾ ਲਾ ਲਿਆ, ਉਹਨਾਂ ਨੂੰ ਬੇਨਤੀ ਹੈ ਵੀ ਇਹ ਚੀਜ਼ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣਾ। ਕੋਸ਼ਿਸ਼ ਕਰਿਆ ਕਰੋ ਇਹਨਾਂ ਬੂਟੇ ਦੇ ਆਸੇ-ਪਾਸੇ ਸਫਾਈ ਰੱਖਿਆ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗਦਾ ਰਹੇ ਵੀ ਕਿਹੜੀ ਟਾਹਣੀ ਜਿਹੜੀ ਆਪਾਂ ਨੂੰ ਨਹੀਂ ਚਾਹੀਦੀ ਉਹ ਵਾਰ-ਵਾਰ ਹਰੀ ਹੋ ਰਹੀ ਆ ਬੂਟੇ ਦੇ ਆਸੇ-ਪਾਸੇ, ਬੂਟੇ ਦੇ ਥੱਲੇ, ਕਲਮ ਤੋਂ ਥੱਲੇ। ਹੁਣ ਤੁਹਾਨੂੰ ਦੂਜਾ ਦਿਖਾਉਂਦੇ ਆਪਾਂ ਬੂਟਾ। ਇਸ ਬੂਟੇ ਦੇ ਥੱਲੇ ਵੀ ਦੇਖੋ ਤੁਸੀਂ ਜੀ, ਜੜ ਤੋਂ ਟਾਹਣੀਆਂ ਨਿਕਲ ਰਹੀਆਂ ਨੇ। ਇਹ ਵੀ ਖਤਰਨਾਕ ਆ ਜੀ, ਇਹ ਵੀ ਨਹੀਂ ਰੱਖਣੀ ਆਪਾਂ। ਦੇਖੋ ਲੈ, ਇਹ ਜ਼ਿਆਦਾ ਮਜ਼ਬੂਤ ਆ, ਦੇਖੋ ਇਹ ਹਜੇ ਜ਼ਿਆਦਾ ਕਮਜ਼ੋਰ ਆ। ਦੇਖੋ ਇਹ ਚੀਜ਼ਾਂ ਰੱਖਣੀਆਂ ਨਹੀਂ, ਕਲਮ ਤੋਂ ਥੱਲੇ ਨਹੀਂ ਰੱਖਣੀ ਕੋਈ ਚੀਜ਼ ਜੀ। ਇਸ ਗੱਲ ਦਾ ਵਿਸ਼ੇਸ਼ ਤੌਰ 'ਤੇ ਆਹ ਕਲਮ ਆਪਣੀ ਇੱਥੋਂ ਥੱਲੇ ਹਰੀਆਂ ਹੋ ਰਹੀਆਂ ਨੇ ਇਹ, ਅਤੇ ਇਹ ਇਸ ਨਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਕਰੋ, ਜਾਣੀ ਮਾੜਾ ਮੋਟਾ ਗੇ ਗੇੜਾ ਮਾਰਦੇ ਰਿਹਾ ਕਰੋ ਬੂਟਿਆਂ ਕੋਲੇ, ਨੇਰ ਸਵੇਰ ਜਦੋਂ ਵੀ ਤੁਹਾਡਾ ਟਾਈਮ ਲੱਗੇ, ਜ਼ਰੂਰੀ ਹੈ ਜੀ। ਵਧੀਆ ਤਰੀਕੇ ਦੇ ਪੂਰੇ ਘੈਂਟ ਫਲ ਚਾਹੀਦੇ ਨੇ, ਤਾਂ ਇਸ ਗੱਲ ਦੀ ਗੌਰ ਰੱਖਣੀ ਪਊਗੀ ਵੀ ਬੂਟਾ ਆਪਾਂ ਗਲਤ ਨਹੀਂ ਹੋਣ ਦੇਣਾ। ਜੇ ਕਲਮ ਤੋਂ ਤਿਆਰ ਕਰਾਇਆ ਤਾਂ ਬੂਟਾ ਕਲਮ ਵਾਲਾ ਹੀ ਰੱਖਣਾ ਪੈਣਾ ਆਪਾਂ ਨੂੰ। ਧੰਨਵਾਦ ਜੀ।